Kapurthala ਦੇ ਵਿੱਚ ਨੌਜਵਾਨ ਦੇ ਬੇਰਹਿਮੀ ਦੇ ਨਾਲ ਹੋਏ ਕਤਲ ਮਗਰੋਂ ਪਰਿਵਾਰ ਪਹਿਲੀ ਵਾਰ ਆਇਆ ਕੈਮਰੇ ਸਾਹਮਣੇ। ਕਿਹਾ, ਜਿੰਨੀ ਦੇਰ ਤੱਕ ਮੁੱਖ ਦੋਸ਼ੀ ਦੀ ਨਹੀਂ ਹੋਵੇਗੀ ਗ੍ਰਿਫਤਾਰੀ, ਨਹੀਂ ਕਰਨਗੇ ਪੁੱਤ ਦਾ ਅੰਤਿਮ ਸੰਸਕਾਰ। ਬੀਤੇ ਦਿਨ Kapurthala ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਕਿ Dhilvan ਦੇ ਰਹਿਣ ਵਾਲੇ ਇੱਕ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਹ ਨੌਜਵਾਨ ਦਾ ਕਤਲ ਇੰਨੀ ਕੁ ਜ਼ਿਆਦਾ ਬੇਰਹਿਮੀ ਦੇ ਨਾਲ ਕੀਤਾ ਗਿਆ ਕਿ ਤਸਵੀਰਾਂ ਵੀ ਜਿਹੜੀਆਂ ਨੇ ਉਹ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ। ਤਲਵਾਰਾਂ ਦੇ ਨਾਲ ਉਸ ਨੂੰ ਵੱਢ ਦਿੱਤਾ ਗਿਆ। ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੇ ਦੋਸ਼ੀ ਸੀ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਦੇ ਵੱਲੋਂ ਨੌਜਵਾਨ ਦੇ ਘਰ ਦਾ ਦਰਵਾਜ਼ਾ ਖਟਖਟਾ ਕੇ ਉਸਦੇ ਮਾਪਿਆਂ ਨੂੰ ਇਹ ਗੱਲ ਤੱਕ ਆਖ ਦਿੱਤੀ ਗਈ ਕਿ ਮਾਰ ਦਿੱਤਾ ਤੁਹਾਡਾ ਸ਼ੇਰ ਪੁੱਤ। ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਪਹਿਲੀ ਵਾਰ ਸਾਹਮਣੇ ਆਏ ਨੇ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਮੁੱਖ ਦੋਸ਼ੀ ਦੀ ਗ੍ਰਿਫਤਾਰੀ ਹੋਵੇ, ਉਨੀ ਦੇਰ ਤੱਕ ਉਹ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਜ਼ਿਲ੍ਹਾ Kapurthala ਦੇ ਕਸਬਾ Dhilvan ਦੇ ਵਿੱਚ ਇੱਕ ਨੌਜਵਾਨ ਦਾ ਕੁਝ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਜਿਸ ਦੀ ਪਹਿਚਾਣ ਹਰਦੀਪ ਸਿੰਘ ਦੀਪਾ ਵਜੋਂ ਕੀਤੀ ਗਈ। ਕਿਹਾ ਜਾ ਰਿਹਾ ਹੈ ਕਿ ਇੱਕ ਕਬੱਡੀ ਦਾ ਖਿਡਾਰੀ ਹੈ। ਪਰਿਵਾਰ ਦਾ ਦੋਸ਼ ਹੈ ਕਿ ਹਮਲਾਵਰਾਂ ਦੇ ਵਿੱਚੋਂ ਇੱਕ ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦਾ ਨੌਜਵਾਨ ਹੀ ਹੈ, ਜਿਸ ਦੀ ਬੀਤੇ ਕੁਝ ਸਮੇਂ ਤੋਂ ਹਰਦੀਪ ਸਿੰਘ ਦੀਪਾ ਦੇ ਨਾਲ ਕਾਫੀ ਰੰਜਿਸ਼ ਸੀ। ਬੀਤੇ ਦਿਨ ਜਦ ਉਹਨਾਂ ਦਾ ਲੜਕਾ ਘਰੋਂ ਬਾਹਰ ਨਿਕਲਿਆ ਤੇ ਉਸ ਨੂੰ ਦੋਸ਼ੀਆਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਬੜੀ ਹੀ ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਸ਼ੀਆਂ ਦੇ ਵੱਲੋਂ ਹਰਦੀਪ ਸਿੰਘ ਦੀਪਾ ਨੂੰ ਜ਼ਖਮੀ ਹਾਲਤ ਦੇ ਵਿੱਚ ਰਾਤ ਦੇ ਸਮੇਂ ਘਰ ਦੇ ਬਾਹਰ ਸੁੱਟ ਦਿੱਤਾ ਗਿਆ ਤੇ ਸਾਡਾ ਗੇਟ ਖੜਕਾਇਆ ਗਿਆ ਤੇ ਕਿਹਾ ਗਿਆ, ਮਾਰ ਦਿੱਤਾ ਤੁਹਾਡਾ ਸ਼ੇਰ ਪੁੱਤ। ਪਰ ਅਸੀਂ ਡਰਦੇ ਘਰੋਂ ਬਾਹਰ ਨਾ ਨਿਕਲੇ। ਲੋਕਾਂ ਵੱਲੋਂ ਰੌਲਾ ਪਾਉਣ ਉਪਰੰਤ ਜਦੋਂ ਅਸੀਂ ਘਰ ਦੇ ਬਾਹਰ ਦੇਖਿਆ ਤੇ ਸਾਡਾ ਲੜਕਾ ਜ਼ਖਮੀ ਹਾਲਤ ਦੇ ਵਿੱਚ ਤੜਫ ਰਿਹਾ ਸੀ, ਜਿਸ ਨੂੰ ਤੁਰੰਤ ਜਲੰਧਰ ਦੇ ਇੱਕ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਇਹ ਵੀ ਜ਼ਿਕਰਯੋਗ ਹੈ ਕਿ ਮ੍ਰਿਤਕ ਹਰਦੀਪ ਸਿੰਘ ਦੀਪਾ ਅਤੇ ਮੁੱਖ ਦੋਸ਼ੀ ਦੋਵਾਂ ਦੇ ਵਿਚਾਲੇ ਕੁਝ ਸਮੇਂ ਤੋਂ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਤੇ ਦੋਵਾਂ ਦੇ ਵੱਲੋਂ ਇੱਕ ਦੂਸਰੇ ਤੇ ਕਈ ਵਾਰ ਪਹਿਲਾਂ ਵੀ ਜਾਨਲੇਵਾ ਹਮਲੇ ਕੀਤੇ ਗਏ ਨੇ, ਜਿਸ ਸੰਬੰਧੀ ਪੁਲਿਸ ਕੇਸ ਵੀ ਦਰਜ ਕਰ ਚੁੱਕੀ ਹੈ।
ਕਾਰਨ ਕੋਈ ਪਤਾ ਨਹੀਂ ਲੱਗਾ ਜੀ, ਉਹ ਆ ਕੇ ਤੇ ਇੱਥੇ ਸੁੱਟ ਗਿਆ ਮਾਰ ਕੇ, ਤੇ ਆ ਕੇ ਧੱਕੇ ਧੁੱਕੇ ਮਾਰਦਾ ਰਿਹਾ ਬੂਹਿਆਂ ਨੂੰ, ਆ ਕੇ ਚੀਕਾਂ ਮਾਰਦਾ ਰਿਹਾ, ਫਿਰਦਾ ਰਿਹਾ ਗਲੀ 'ਚ ਸਾਰਾ।
ਬੇਟਾ ਤੁਹਾਡਾ ਕੀ ਕੰਮ ਕਰਦਾ ਸੀਗਾ?
ਬੇਟਾ ਤੇ ਖੇਤੀਬਾੜੀ ਨਾਲ ਕਰਾਉਂਦਾ ਸੀ।
ਘਰ ਤੋਂ ਕਦੋਂ ਗਏ ਆ ਤੁਹਾਡੇ ਬੇਟੇ?
ਇਹ 4 ਵਜੇ ਸ਼ਾਮ ਨੂੰ ਗਏ ਆ, 4, 4:30 ਵਜੇ।
ਤੁਹਾਨੂੰ ਵੀ ਕਿਵੇਂ ਪਤਾ ਲੱਗਾ?
ਇਹ ਜਦੋਂ ਮਾਰ ਕੇ ਸੁੱਟਦੇ ਹੋਏ ਪਤਾ ਲੱਗਾ ਇੱਥੇ।
ਕਿੱਥੇ ਸਿੱਟਿਆ ਮਾਰ ਕੇ?
ਆਪਣੇ ਬੂਹਿਆਂ ਤੋਂ ਥੋੜ੍ਹਾ ਜਿਹਾ ਪਰੇ ਕਰਕੇ ਚੌਂਕ ਨੂੰ ਸੁੱਟਿਆ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ?
ਇੱਥੇ ਫਿਰ ਰੌਲਾ ਪਾਉਂਦੇ ਸੀ ਉਹ ਤੇ ਬਾਹਰੋਂ ਲਾਗਿਓਂ ਗੁਆਂਢੀ ਸਾਰੇ ਉੱਠ ਕੇ ਖੜੇ ਹੋਏ ਦੇਖਦੇ ਰਹੇ। ਇਹ ਹਾਂਜੀ, ਕਾਤਲ ਨਹੀਂ, ਦੂਸਰੇ ਜਿਹੜੇ ਗੁਆਂਢੀ ਸੀ ਉਹ ਉੱਠ ਪਏ ਸਾਰੇ ਜਦੋਂ ਰੌਲਾ ਪਾਉਂਦੇ ਸੀ।
ਜਿਹੜੇ ਕਾਤਲ ਸੀਗੇ? ਅੱਛਾ ਅੱਛਾ
ਉਹ ਕਾਤਲ ਜਿਹੜੇ ਸੀ ਉਹ ਰੌਲਾ ਪਾਉਂਦੇ ਸੀ ਨਾ ਇੱਥੇ ਕੰਮ ਮਾਰਦੇ, ਬੂਹਾ ਖੜਕਾਉਂਦੇ ਸੀ।
ਜੀ। ਫਿਰ ਤੁਹਾਨੂੰ ਪਤਾ ਲੱਗਾ?
ਫਿਰ ਹਾਂਜੀ ਬੂਹਾ ਖੋਲ੍ਹਿਆ, ਫਿਰ ਗਏ ਉਹਨੂੰ ਚੁੱਕ ਕੇ ਫਿਰ ਜਲੰਧਰ ਲੈ ਗਏ।
ਫਿਰ ਉਹਨੂੰ ਮੁੱਢਲੀ ਸਹਾਇਤਾ ਲਈ ਕਿੱਥੇ ਲਿਜਾਇਆ ਗਿਆ?
ਜਲੰਧਰ ਖੜਿਆ ਜੀ ਸਰਕਾਰੀ ਹਸਪਤਾਲ।
ਕੀ ਕਾਰਨ ਕੀ ਸਮਝਦੇ ਇਹਦੇ ਪਿੱਛੇ?
ਕਾਰਨ ਦਾ ਕੋਈ ਪਤਾ ਨਹੀਂ ਲੱਗਾ ਕੀ ਹੋਇਆ।
ਮਤਲਬ ਜਿਹੜੇ ਦੋਸ਼ੀ ਆ ਉਹਨਾਂ ਨਾਲ ਆਪਣੇ ਬੇਟੇ ਦੇ ਕੋਈ ਇੱਦਾਂ ਦੇ ਰੰਜਿਸ਼ ਚੱਲਦੀ ਸੀਗੀ?
ਪਹਿਲਾਂ ਚੱਲਦੀ ਥੋੜ੍ਹੀ ਜਿਹੀ।
ਜੀ। ਇਸ ਤੋਂ ਪਹਿਲਾਂ ਤੁਹਾਨੂੰ ਕੋਈ ਧਮਕੀ ਵਗੈਰਾ ਆਈ ਹੋਵੇ?
ਦਿੰਦਾ ਹੈ ਜੀ।
ਅੱਛਾ। ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤਾਈਂ?
ਆਉਂਦੇ ਆ ਚੱਲ ਜਾਂਦੇ, ਹਜੇ ਕੋਈ ਕਾਰਵਾਈ ਨਹੀਂ।
ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ?
ਨਹੀਂ ਕੀਤਾ ਹਜੇ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਕੋਈ ਇਨਸਾਫ ਹੋਣਾ ਚਾਹੀਦਾ ਜੀ, ਕੋਈ ਇਨਸਾਫ ਹੋਣਾ ਚਾਹੀਦਾ, ਉਹਨੂੰ ਫੜਨਾ ਚਾਹੀਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਕੱਲ੍ਹ ਨੂੰ ਹੋਰ ਵੀ ਕਿਤੇ ਕਰ ਸਕਦਾ ਇਹੋ ਜਿਹਾ ਕੰਮ।
ਦੋਸ਼ੀ ਜਿਹੜਾ ਇਸੇ ਪਿੰਡ ਦਾ ਜੀ?
ਕੌਣ?
ਜਿਹੜਾ ਦੋਸ਼ੀ ਆ ਨੌਜਵਾਨ ਇਸੇ ਪਿੰਡ ਦੇ ਆ?
ਹਾਂਜੀ, ਇਸੇ ਪਿੰਡ ਦਾ।
ਗੁਆਂਢੀ ਤੁਹਾਡੇ?
ਹਾਂਜੀ, ਲਾਗੇ ਹੀ ਹੈ।
ਇਸ ਬੱਚੇ ਦਾ ਜਿਸ ਨੌਜਵਾਨ ਵੱਲੋਂ ਕਤਲ ਕੀਤਾ ਗਿਆ, ਉਹਨਾਂ ਦੇ ਖਿਲਾਫ ਤੁਹਾਡੇ ਵੱਲੋਂ ਕੁਝ ਦਿਨ ਪਹਿਲਾਂ ਪੁਲਿਸ ਕੰਪਲੇਂਟ ਕੀਤੀ ਗਈ, ਕੀ ਪੂਰਾ ਮਾਮਲਾ?
ਅਸੀਂ ਇਹ ਜਦੋਂ ਮਾਂ ਪੁੱਤ ਆਏ ਆ, ਆਣ ਕੇ ਮੇਰੇ ਗੇਟ ਮੂਹਰੇ ਆਉਂਦੇ ਇੱਥੋਂ ਹੀ ਗਾਲਾਂ ਕੱਢਦੇ ਰਹੇ, ਗੰਦ ਮੰਦ ਬਹੁਤ ਬੋਲਿਆ।
ਕਿੰਨੇ ਕੁ ਦਿਨ ਦੀ ਪਹਿਲਾਂ ਦੀ ਗੱਲ ਹੈ?
ਇਹ 10-15 ਦਿਨ
ਅੱਛਾ ਜੀ।
ਤੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ, ਸੁਣੀਆਂ ਨਹੀਂ ਸੀ ਜਾਂਦੀਆਂ। ਮੇਰੀ ਧੀ ਦੀਆਂ ਵੀ ਗਾਲਾਂ ਕੱਢੀਆਂ, ਕਦੀ ਧੀ ਦਾ ਜਵਾਈ ਸਾਡੇ, ਕਦੀ ਤੇਰੇ ਪੁੱਤਾਂ ਨੂੰ ਗੋਲੀ ਨਾਲ ਮਾਰ ਦੇਣਾ, ਤੈਨੂੰ ਗੋਲੀ ਨਾਲ ਉਡਾ ਦੇਣਾ। ਗੰਦ ਜਿਹੜਾ ਦੱਸਿਆ ਨਹੀਂ ਜਾਂਦਾ ਜਿੱਦਾਂ ਦਾ ਇਹਨਾਂ ਨੇ ਮੈਨੂੰ ਗੰਦ ਮਾਂ ਪੁੱਤ ਨੂੰ ਬੋਲਿਆ, ਬਹੁਤ ਜ਼ਿਆਦਾ ਬੋਲਿਆ। ਮੈਂ ਪੁਲਿਸ ਉਹਨਾਂ ਨੂੰ ਵੀ ਦਿਖਾ ਰਿਹਾ ਆਪਣੇ ਫੋਨਾਂ 'ਚ ਵੀ ਆਹ ਦੇਖ ਲਓ, ਉਹ ਦੇਖ ਕੇ ਸਭ ਕੁਛ ਗਏ ਆ ਤੇ ਪਰ ਉਹਨਾਂ ਨੇ ਮੇਰਾ ਨਿਆਂ ਨਹੀਂ ਕੀਤਾ। SHO ਸਭ ਆਇਆ।
ਲਿਆ ਹੁਣ ਜਿੱਦਣ ਕਤਲ ਕੀਤਾ ਉਦਣ ਫੇਰ ਮੈਨੂੰ ਗਾਲਾਂ ਕੱਢ ਕੇ।
ਮਤਲਬ ਜਿਸ ਦਿਨ ਕਤਲ ਕੀਤਾ ਉਸ ਦਿਨ ਕੁਝ ਦਿਨ ਪਹਿਲਾਂ ਤੁਹਾਨੂੰ ਗਾਲਾਂ ਕੱਢ ਕੇ ਗਏ।
ਕਤਲ ਤਾਂ ਹਾਂਜੀ, ਉਦਣ ਗਾਲਾਂ ਕੱਢੀਆਂ ਬਹੁਤ ਜ਼ਿਆਦਾ। ਮੇਰੀ ਦਰਾਣੀ ਨੂੰ ਇਹਨਾਂ ਨੇ ਫੋਨ ਕੀਤਾ ਵੀ ਉਹਨੂੰ ਗਾਲਾਂ ਕੱਢ, ਵੀ ਉਹਦਾ ਜਵਾਈ ਮਾਰ ਦਿੱਤਾ, ਉਹਦਾ ਖਸਮ ਮਾਰ ਦਿੱਤਾ, ਬਹੁਤ ਕੁਛ ਕਿਹਾ ਉਹਨੇ ਦਰਾਣੀ ਮੇਰੀ।
ਕੀ ਕਾਰਨ ਕੀ ਹੈ ਇਹਦੇ ਪਿੱਛੇ?
ਤੇ ਉਹਦਾ ਨਹੀਂ ਖਰੇ ਚੱਕ 'ਚ ਆਉਂਦੀ ਆ।
ਹੁਣ ਤੁਹਾਨੂੰ ਜਿਹੜਾ ਗਾਲਾਂ ਕੱਢਦਾ, ਕਿਉਂ ਕੱਢਦਾ, ਤੁਹਾਡੇ ਨਾਲ ਕੀ ਰੰਜਿਸ਼ ਹੈ?
ਗਾਲਾਂ ਕਿਉਂ ਕੱਢਦਾ? ਵੀ ਤੂੰ ਦੀਪੇ ਨੂੰ ਪੈਸੇ ਦਿੱਤੇ ਆ, ਤੂੰ ਮੈਨੂੰ ਮਰਾਉਣ ਨੂੰ ਦਿੱਤੇ ਆ, ਤੂੰ ਤਾਂ ਤੂੰ ਇਹਦੀ ਸ਼ਾਦੀ ਲੈਣੀ ਆ, ਤੇਰੇ ਮੁੰਡੇ ਸ਼ਾਦੀ ਲੈਂਦੇ ਆ ਵੀ ਇਹਨੂੰ ਮਾਰ ਸਕੇ। ਮੈਂ ਇਹਨਾਂ ਕੰਮਾਂ 'ਚ ਨਹੀਂ ਤੇ ਨਾ ਮੇਰੇ ਮੁੰਡਿਆਂ ਨੇ ਪੈਸੇ ਦਿੱਤੇ ਆ ਤੇ ਨਾ ਹੀ ਮੈਂ।
ਤੁਹਾਡੇ ਬੱਚੇ ਕਿੱਥੇ ਆ?
ਮੇਰੇ ਅਮਰੀਕਾ 'ਚ।
ਮਤਲਬ ਵਿਦੇਸ਼ ਵਿੱਚ ਆ।
ਹਾਂਜੀ।
ਉਹ ਜਿਹੜਾ ਕਥਿਤ ਕਾਤਲ ਆ, ਉਹ ਸਮਝਦਾ ਵੀ ਤੁਸੀਂ ਸਵਾਰੀ ਦਿੱਤੀ ਹੈ ਮੇਰੇ ਕੋਲ।
ਹਾਂਜੀ ਹਾਂਜੀ ਹਾਂਜੀ।
ਚੱਲ ਠੀਕ ਹੈ, ਠੀਕ ਹੈ।
ਤੇ ਪਰ ਦੇਣੇ ਕਿੱਥੋਂ ਆ? ਕਰਜ਼ੇ ਦੇ ਨਾਲ ਬੰਨੇ ਪਏ ਆ।
ਹੂੰ
ਉਹਦਾ ਸਾਲ ਸਾਲ 30-40 ਹਜ਼ਾਰ ਲੱਖ ਰੁਪਈਆ ਤੋੜਿਆ ਲਾ ਚੱਲ ਨਹੀਂ ਇਹਨਾਂ ਕੋਲ ਹੋਈ।
ਹੂੰ
ਜਿੱਦਾਂ ਦਾ ਮੈਂ ਆ ਉੱਦਾਂ ਦੇ ਇਹਦੇ ਮੈਂ ਬਣਾਵਾਂ ਬੱਚਿਆਂ।
ਫਿਰ ਤੁਹਾਡੀ ਸ਼ਿਕਾਇਤ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਕੁਛ ਨਹੀਂ ਕਾਰੋਬਾਰ ਕੀਤਾ। ਲੈ ਗਏ ਆ ਪਰਚਾ, ਮੈਂ ਲਿਖਾਇਆ ਹੀ, ਦਰਜ ਕਰਾਇਆ ਹੀ ਆ। ਆਏ ਸੀ ਇੱਥੇ, ਕਹਿੰਦੇ ਕੋਈ ਗੱਲ ਨਹੀਂ ਮਾਤਾ, ਅਸੀਂ ਫੜਾਂਗੇ ਭੈਣ ਜੀ ਉਹਨੂੰ। ਤਾਂ
ਉਹ ਨੌਜਵਾਨ ਦਾ ਨਾਂ ਕੀ ਹੈ?
ਉਹਦੀ ਮਾਂ ਦਾ
ਨਹੀਂ, ਉਹਦਾ ਬੱਚੇ ਦਾ ਨਾਂ ਕੀ ਹੈ ਜਿਹੜਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਔਰ ਹੈਪੀ।
ਹਾਂਜੀ।
ਤੇ ਪਿੰਡ 'ਚ ਉਹਦਾ ਵਿਵਹਾਰ ਕਿਦਾਂ ਦਾ?
ਬਹੁਤ ਗੰਦਾ ਆ, ਸਾਰੇ ਨੂੰ ਕੁੱਟਦਾ ਮਾਰਦਾ ਕਿਤੇ ਬਹੁਤ ਜ਼ਿਆਦਾ, ਸਾਰੇ ਡਰਦੇ ਆ।
ਕਾਫੀ ਮੁਕੱਦਮੇ ਵੀ ਦਰਜ ਆ ਉਹਨਾਂ ਦੇ।
ਹਾਂਜੀ, ਬਹੁਤ ਜ਼ਿਆਦੇ ਆ ਭਾਜੀ, ਅਸੀਂ ਤਾਂ ਬਹੁਤ ਜ਼ਿਆਦਾ ਤੰਗ। ਜੇ ਹੁਣ ਆ ਗਿਆ ਉਹ ਬਹੁਤ ਡਰ ਲੱਗਦਾ, ਲੋਕੀ ਅੰਦਰੋਂ ਹੀ ਨਿਕਲਦੇ।
ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਆ, ਵੀ ਜਿੱਦਾਂ ਵੀ ਸਾਡਾ ਮੁੰਡਾ ਏਦਾਂ ਕੀਤਾ ਆ, ਅਸੀਂ ਵੀ ਉੱਦਾਂ ਕਰਕੇ ਛੱਡਣਾ, ਇਹਨੂੰ ਨਾਲ ਪਾਉ।
ਬੱਚੇ ਦੀ ਬੜੀ ਬੇਰਹਿਮੀ ਨਾਲ ਹੱਤਿਆ ਕੀਤੀ ਬਹੁਤ।
ਹਾਂਜੀ, ਅਸੀਂ ਇਹ ਕਹਿੰਦੇ ਮਾਂ ਪੁੱਤ ਤਾਂ ਅਸੀਂ ਵੀ ਏਦਾਂ ਹੀ ਕਰ।
ਹਾਂਜੀ।
ਇਹਨਾਂ ਨੇ ਪਹਿਲਾਂ 2-2.5 ਮਹੀਨੇ ਪਹਿਲਾਂ ਲੜਾਈ ਕੀਤੀ। ਮੇਰਾ ਮੁੰਡਾ ਕਦੀ ਨਹੀਂ ਸੀ ਲੜਦਾ, ਇਹਦੇ ਨਾਲ ਰਹਿ ਗਏ ਤੇ ਬਾਹਰ ਸੀ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਬਾਹਰ ਸਾਰੇ ਲੋਕਾਂ ਨੂੰ ਪਤਾ ਸੀ, ਪਰ ਸਾਨੂੰ ਨਹੀਂ ਸੀ ਪਤਾ ਵੀ ਲੜਾਈ ਕੀ ਕੀਤੀ ਉਹਨਾਂ ਨੇ, ਨਾ ਸਾਡੇ ਮੁੰਡੇ ਨੂੰ ਦੱਸਿਆ। ਫਿਰ ਉਹ ਘਰੋਂ ਬਾਹਰ ਰਹਿਣ ਲੱਗ ਪਿਆ ਜੀ, ਡਰਦਾ ਸੀ। ਅਸੀਂ ਕਹਿੰਦੇ ਸੀ ਘਰ ਆ, ਆਪਾਂ ਬਹਿ ਕੇ ਗੱਲ ਕਰਦੇ। ਲੇਕਿਨ ਇਹਨਾਂ ਦੇ ਘਰ ਵੀ 3-4 ਵਾਰ ਗਏ ਆ, ਬਹੁਤ ਕੁਛ। ਵੀ ਮੈਨੂੰ ਉਹ ਨਹੀਂ ਆਪਣਾ ਬੱਚਾ ਨਹੀਂ, ਮੈਨੂੰ ਉਹਦਾ ਦੁੱਖ ਨਹੀਂ, ਮੈਨੂੰ ਤੇਰਾ ਜ਼ਿਆਦਾ, ਤੈਨੂੰ ਕਿਉਂ ਮਾਰਿਆ? ਚਲੋ ਆਪਾਂ ਬਹਿ ਕੇ ਗੱਲ ਕਰ ਲਈਏ, ਤੂੰ ਮਾਰ ਲਾ, ਤੂੰ ਕੁੱਟ ਲਾ, ਚੱਲ ਜੇ ਕੀਤਾ। ਮੈਨੂੰ ਖੁਦ ਨਹੀਂ ਸੀ ਪਤਾ ਵੀ ਕੀ ਗੱਲ, ਅਸੀਂ ਕੁਛ ਖੁਦ ਨਹੀਂ ਜਾਣਦੇ।
ਉਹਨਾਂ ਨੂੰ ਸਾਰਾ ਪਤਾ ਹੀ, ਦੋ ਤਿੰਨ ਵਾਰੀ ਗਈ ਆ, ਉਹਨਾਂ ਨੇ ਕੋਈ ਲੜ ਪੱਲਾ ਨਹੀਂ, ਹਸਪਤਾਲੋਂ ਆ ਵੀ ਗਿਆ, ਮਾੜੀ ਮੋਟੀ ਕਿਤੇ ਉਹਦੇ ਲੱਗੀ ਆ, ਠੀਕ ਹੋ ਕੇ ਘਰ ਆ ਗਿਆ। ਤੇ ਉਹ ਸਾਡੇ ਨਾਲ ਨਹੀਂ ਤੁਰੇ, ਨਾ ਉਹਨਾਂ ਨੇ ਕੋਈ ਗੱਲ ਕੀਤੀ। ਇਹ ਮੁੰਡਾ ਸਾਡਾ ਘਰੋਂ ਬਾਹਰ ਸੀ, ਬਾਹਰੋਂ ਚੁੱਕਿਆ ਉਹਨਾਂ ਨੇ। ਇਹ ਆ ਕੇ ਸਾਡੇ ਬੂਹੇ ਭੰਨੇ ਆ, ਵੱਢ ਕੇ ਸਾਡੇ ਪਰੇ ਚੌਂਕ 'ਚ ਸੁੱਟ ਦਿੱਤਾ ਆ। ਸਾਨੂੰ ਖੁਦ ਨਹੀਂ ਪਤਾ। ਅਸੀਂ ਆਪਣੇ ਮੁੰਡੇ ਨੂੰ ਪੁੱਛਿਆ, ਕਹਿੰਦਾ ਮੈਂ
ਜਿਸ ਦਿਨ ਇਹ ਘਟਨਾ ਵਾਪਰੀ ਉਸ ਦਿਨ ਤੁਹਾਡਾ ਬੱਚਾ ਕੀ ਕਰਦਾ ਸੀ?
ਘਰੋਂ ਬਾਹਰ ਸੀ, ਸਾਡੇ ਘਰ ਨਹੀਂ ਸੀ, ਬਾਹਰ ਰਹਿੰਦਾ ਸੀ। ਅਤੇ ਇਹ ਸਾਨੂੰ ਇਹ ਇੱਥੇ ਫਿਰਦਾ ਸੀ। ਇਹਨਾਂ ਦੀ ਜਦੋਂ ਗੱਡੀ ਇਹਨੇ ਤਿਆਰ ਕੀਤੀ, ਆਪਣੀ ਅਸਲਾ ਰੱਖਿਆ ਵਾ ਅਤੇ ਇਹਦੀ ਗੱਡੀ ਤਿਆਰ ਕੀਤੀ ਆ, ਅਤੇ ਉਦੋਂ ਤੋਂ ਸਾਰਾ ਸੀਨ ਮੈਂ ਦੇਖਿਆ ਵਾ। ਮੇਰੇ ਹੁੰਦਿਆਂ ਗੱਡੀ ਮੋੜੀ ਆ, ਗਏ ਆ। ਪਰ ਮੈਨੂੰ ਇਹਦਾ ਤਾਂ ਰੋਜ਼ ਦਾ ਕੰਮ ਸੀ ਕੋਈ ਨਾ ਕੋਈ ਕਤਲ ਕਰਨਾ। ਸਾਨੂੰ ਇਹ ਨਹੀਂ, ਮੈਂ ਕਿਹਾ ਸਾਡਾ ਤਾਂ ਮੁੰਡਾ ਬਾਹਰ, ਇਹਦਾ ਕੀ ਪਤਾ ਕਿੱਥੇ ਆ, ਹੈ ਨਾ। ਸਾਡੇ ਤੋਂ ਡਰਦਾ, ਸਾਨੂੰ ਫੋਨ ਘੱਟ ਚੁੱਕਦਾ ਸੀ। ਮੇਰੀ ਮਾਤਾ ਹਰ ਵੇਲੇ ਬੋਲਦੀ ਆ, ਕਹਿੰਦੀ ਆ, ਸਮਝਾਉਂਦੀ ਆ, ਅਤੇ ਮੈਂ ਉਹ ਸਮਝਦੀ, ਪਤਾ ਹੀ ਨਹੀਂ ਸਾਨੂੰ ਕੀ ਹੋਇਆ। ਅਤੇ ਬਾਅਦ ਵਿੱਚ ਇਹ ਚਲੇ ਗਏ ਆ ਜਾ ਕੇ, ਅਤੇ ਇਹ ਉਹ ਜਲੰਧਰ ਪਹੁੰਚਾ ਨਹੀਂ ਅਜੇ। ਅਤੇ ਮੈਂ ਪੁੱਛਿਆ ਵੀ ਕਿੱਥੇ, ਕਹਿੰਦਾ ਮੈਂ ਜਲੰਧਰ ਆ। ਉਹ ਉਸ ਮੁੰਡੇ ਨੂੰ ਵੀ ਉਹਨਾਂ ਨੇ ਸੱਦਿਆ, ਉਹਦੇ ਬਿਆਨ ਲੈ, ਮੈਨੂੰ ਨਹੀਂ ਪਤਾ ਕੀ ਲੈ ਕੀ ਦਿੱਤਾ ਉਹਨਾਂ ਨੇ।
ਕਿਹੜੇ ਬੱਚੇ ਦੇ?
ਜਿਹੜਾ ਜਿੱਥੇ ਇਹਨੇ ਜਾਣਾ ਸੀ, ਉਹ ਉਡੀਕਦਾ ਸੀ। ਉਹਨੇ ਸਾਰਾ ਕੁਛ ਇੱਥੇ ਬਿਆਨ ਹੋ ਗਏ ਆ ਆਪਣੇ ਥਾਣੇ ਦੇ ਵਿੱਚ, ਅਤੇ ਮੈਂ ਉਡੀਕਦਾ ਸੀ ਅਤੇ ਉਦੋਂ ਉਹਨਾਂ ਨੇ ਫੜ ਲਿਆ ਸੀ ਅਤੇ ਫੋਨ ਨਹੀਂ ਚੁੱਕਦਾ, ਪਹੁੰਚਣ ਵਾਲਾ ਸੀ ਉਹ। ਅਤੇ ਇਹਨਾਂ ਨੇ ਰਸਤੇ ਦੇ ਵਿੱਚ ਹੋਰ ਮੁੰਡੇ ਇਹਨਾਂ ਦੇ ਨਾਲੋਂ ਰਲੇ ਆ ਗੱਡੀ ਦੇ ਵਿੱਚ, ਇੱਦਾਂ ਪਤਾ ਲੱਗਾ।
ਜਿਹੜੇ
ਇਹ ਵੀ ਮੈਨੂੰ ਇਹਨਾਂ ਨੇ ਥਾਣੇ ਵਾਲਿਆਂ ਨੇ ਦੱਸਿਆ, ਤਾਂ ਮੈਂ ਖੁਦ ਨਹੀਂ ਦੇਖਿਆ, ਨਾ ਮੈਂ ਮਗਰ ਗਈ ਆ, ਨਾ ਕੁਛ ਆ। ਇੱਥੋਂ ਮੈਂ ਤਿਆਰ ਹੁੰਦੇ ਵੀ ਦੇਖੇ, ਗੱਡੀ ਜਾਂਦੀ ਵੀ ਦੇਖੀ ਆ, ਸਾਰਾ ਕੁਛ ਉਹਦਾ।
ਤੁਹਾਨੂੰ ਵੀ ਕਿਵੇਂ ਪਤਾ, ਕਦੋਂ ਪਤਾ ਲੱਗਦਾ?
ਹਾਂਜੀ,
ਜਦੋਂ ਉਹਦਾ ਕਤਲ ਕਰ ਦਿੱਤਾ ਜਾਂਦਾ, ਤੁਹਾਨੂੰ ਕਿਵੇਂ ਕਦੋਂ ਪਤਾ ਲੱਗਦਾ?
ਜਦੋਂ ਰਾਤ ਨੂੰ 11 ਵਜੇ ਲੈ ਕੇ ਵੱਢ ਕੇ ਇੱਥੇ ਰੱਖਿਆ ਵਾ, ਇੱਥੇ ਲਾਗੇ ਸਾਡਾ ਬੂਹਾ ਭੰਨਿਆ ਇਹਨੇ। ਇਹਦੇ ਨਾਲ ਮੁੰਡੇ ਹੋਰ ਵੀ ਸੀ, ਅਸੀਂ ਬੂਹਾ ਨਹੀਂ ਸੀ ਖੋਲ੍ਹਦੇ ਅਤੇ ਇਹਨੇ ਲਲਕਾਰੇ ਮਾਰਦਾ ਆਪਣੇ ਘਰ ਤੱਕ ਗਿਆ ਇਹ, ਅਤੇ ਸਾਰੀ ਗਲੀ 'ਚ ਰੌਲਾ ਪਿਆ, ਸਾਰੇ ਪਿੰਡ 'ਚ ਵੀ ਪਤਾ ਲੱਗਾ, ਪਰ ਅਸੀਂ ਬੂਹਾ ਨਹੀਂ ਸੀ ਖੋਲ੍ਹਦੇ, ਸਾਨੂੰ ਮਾਰਨ ਆਇਆ ਇਹ, ਹੈ ਨਾ। ਅਤੇ ਅਸੀਂ ਬੂਹਾ ਨਹੀਂ ਸੀ ਖੋਲ੍ਹਿਆ। ਫਿਰ ਇਹਨੇ ਉੱਧਰੋਂ ਬੰਦੇ ਘੱਲੇ, ਹੋਰ ਮੁੰਡੇ ਘੱਲੇ, ਹੁਣ ਬੂਹਾ ਨਹੀਂ ਖੋਲ੍ਹਦੇ, ਮੁੰਡਾ ਚੁੱਕਦੇ ਨਹੀਂ ਗੇ, ਅਸੀਂ ਮੁੰਡੇ ਨੂੰ ਵੱਢ ਦਿੱਤਾ ਵਾ। ਫਿਰ ਉਹ ਮੁੰਡੇ ਜਦੋਂ ਆਏ ਆ, ਉਹਨਾਂ ਨੇ ਧੱਕਾ ਮਾਰਿਆ, ਉਹ ਵੀ ਦੋ ਤਿੰਨ ਵਾਰੀ ਮੁੜ ਕੇ ਬੂਹਾ ਨਹੀਂ ਖੋਲ੍ਹਿਆ। ਫਿਰ ਜਦੋਂ ਮੈਂ ਉੱਠੀ ਹਾਂ ਤਾਂ ਉੱਠ ਕੇ ਮੈਂ ਉਹ ਟੋਇਲਟ ਦੇ ਉੱਪਰ ਥੜੇ 'ਤੇ ਚੜ੍ਹ ਕੇ ਅਤੇ ਉੱਤੋਂ ਦੀ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕੌਣ ਆ? ਉਹਨਾਂ ਨੇ ਜਦੋਂ ਆਪਣਾ ਨਾਂ ਦੱਸਿਆ ਤਾਂ ਮੈਂ ਫਿਰ ਬੂਹਾ ਖੋਲ੍ਹਿਆ। ਫਿਰ ਕਹਿੰਦਾ ਵੀ ਦੀਪੇ ਨੂੰ ਮਾਰਿਆ ਇਹਨੇ।
ਫਿਰ ਅਸੀਂ ਬਾਹਰ ਨਿਕਲੇ, ਅਸੀਂ ਜਾ ਕੇ ਦੇਖਿਆ ਤਾਂ ਭਾਜੀ ਅਸੀਂ ਚੁੱਕ ਨਹੀਂ ਸੀ ਸਕਦੇ, ਇੰਨਾ ਖੂਨ ਸੀ, ਇੰਨਾ ਕੁਛ ਸੀ। ਅਤੇ ਬੋਲਦਾ ਸੀ ਮੁੰਡਾ। ਪੁੱਛਿਆ ਅਸੀਂ ਵੀ ਤੇਰੇ ਦੀਪ ਤੇਰੇ ਨਾਲ ਕੌਣ ਆ? ਉਹਨੇ ਕਿਹਾ ਵੀ ਮੈਂ ਇਕੱਲਾ। ਇੰਨੀ ਗੱਲ ਅਸੀਂ ਪੁੱਛੀ, ਅਸੀਂ ਬੋਲ ਨਹੀਂ ਸਕੇ, ਅਸੀਂ ਉਹਨੂੰ ਚੱਕ ਨਹੀਂ ਸਕੇ ਤੇ ਸਾਡੇ ਨਾਲ ਨਹੀਂ ਸੀ ਉਸ ਵੇਲੇ ਕੋਈ। 11 ਵਜੇ ਸਾਰੀ ਦੁਨੀਆ ਸੁੱਤੀ ਹੁੰਦੀ ਹੈ ਨਾ। ਅਤੇ ਫਿਰ ਜਿਹੜੇ ਆਏ ਸੀਗੇ ਅਤੇ ਅਸੀਂ ਚਾਦਰ ਲਗਾਏ, ਕੇਸ ਲਗਾਇਆ, ਅਸੀਂ ਵਿਛਾ ਦਿੱਤਾ। ਉਹਨੇ ਆਪਣੇ ਹੱਥ ਦੇ ਨਾਲ ਇੱਦਾਂ ਕੀਤਾ ਵਾ ਅਤੇ ਉਹ ਇੱਦਾਂ ਟੇਢਾ ਹੋ ਗਿਆ ਵਾ ਅਤੇ ਅਸੀਂ ਉਹ ਕੇਸ ਦੇ ਵਿੱਚ ਪਾ ਕੇ ਤੇ ਉਹ ਜਦੋਂ ਗੱਡੀ ਆਈ ਆ, ਉਹਨੇ ਉਹ ਸੀਟ ਕੱਢੀ ਆ, ਉਹਨੇ ਉੱਤੇ ਪਾ ਕੇ ਅਤੇ ਫਿਰ ਅਸੀਂ ਅੰਦਰ ਕੀਤਾ। ਅਤੇ ਅਸੀਂ ਦੋਨੇ ਜਾਣੇ ਗਏ ਆ ਗੱਡੀ ਦੇ ਵਿੱਚ।
ਬਹੁਤ ਬੇਰਹਿਮੀ ਨਾਲ ਉਹਨੂੰ ਮਾਰਿਆ ਕੱਟਿਆ ਗਿਆ।
ਬਹੁਤ। ਇਹ ਤਾਂ ਹੁਣ ਜਾਂ ਉਹ ਅਸੀਂ ਦੇਖਿਆ ਨਹੀਂ, ਅਸੀਂ ਕੁਛ ਕਹਿ ਨਹੀਂ ਸਕਦੇ। ਅਸੀਂ ਜਿਹੜਾ ਜੋ ਦੇਖਿਆ ਅਸੀਂ ਉਹੀ ਕਵਾਂਗੇ।
ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ?
ਨਾ, ਉਹਨਾਂ ਚਿਰ ਨਹੀਂ ਕਰਨਾ। ਉੱਥੇ ਵੀ ਉਹਨਾਂ ਨੇ ਮੇਰੇ ਕੋਲ ਜਦੋਂ ਸਾਨੂੰ ਪਤਾ ਲੱਗਾ, ਮੈਂ ਕਿਹਾ ਮੁੰਡੇ ਨੂੰ ਢੱਕ ਦਿਓ ਤੁਸੀਂ। ਬੜੇ ਜਿਗਰੇ ਦੇ ਨਾਲ ਸਾਰਾ ਪਰਚਾ ਲਿਖਿਆ ਉਹਨਾਂ ਨੇ, ਉੱਥੇ ਵੀ ਸਾਰਾ ਦੱਸਿਆ, ਜੋ ਜੋ ਹੋਇਆ ਸੋ ਹੀ ਦੱਸਿਆ ਹੈ ਨਾ। ਇੱਥੇ ਵੀ ਅਸੀਂ 5:30 ਵਜੇ ਤੱਕ ਰਹੇ ਹਾਂ, ਇੱਥੇ ਥਾਣੇ 'ਚ ਵੀ ਸਾਰਾ ਕੁਛ ਹੋਇਆ ਵਾ। ਅਤੇ ਅੱਗੇ ਹੁਣ ਉਹ ਮਾਲਕ ਜਾਣਦਾ ਅਤੇ ਜਾਂ
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਉਹ ਦੱਸਦੇ ਆ, ਰੋਜ਼ ਆਉਂਦੇ ਆ, ਦੱਸਦੇ ਆ ਵੀ ਅਸੀਂ ਅੱਜ ਇੱਦਾਂ ਕੀਤੀ ਆ, ਉਹ ਕੀਤਾ। ਹੁਣ ਉਹ ਜਾਣਦੇ ਆ, ਅਸੀਂ ਕੁਛ ਜਾਣਦੇ ਨਹੀਂ। ਜਦੋਂ ਅਸੀਂ ਸਾਰਾ ਕੁਛ ਦੱਸ ਦਿੱਤਾ ਆ, ਉਹਨਾਂ ਦਾ ਫਰਜ਼ ਆ ਹੁਣ ਕਰਨਾ, ਤੇ ਫੇਰ ਕਰਦੇ ਆ।
ਕੀ ਮੰਗ ਕਰਦੇ ਹੋ ਤੁਸੀਂ? ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਵੀ ਸਾਨੂੰ ਥੋੜ੍ਹਾ ਇਨਸਾਫ ਸਾਨੂੰ ਪਤਾ ਲੱਗੇ, ਇਨਸਾਫ ਹੀ ਮੰਗਦੇ ਅਸੀਂ। ਕੋਈ ਇੰਨਾ ਵੈਰ ਨਹੀਂ ਸੀ, ਕੁਛ ਨਹੀਂ ਸੀ, ਇਕੱਠੇ ਰਹਿੰਦੇ ਸੀ ਹਰ ਵੇਲੇ, ਇਹ ਆਪਣੇ ਹੀ ਸੀਗੇ, ਕਿਤੇ ਦੂਜਾ ਟੱਬਰ ਨਹੀਂ ਸੀਗਾ। ਇਹ ਤਾਂ ਹੁਣ ਮਾਲਕ ਜਾਣਦਾ ਜਾਂ ਉਹ ਜਾਣਦੇ, ਉਹਨਾਂ ਦੇ ਦਿਲ 'ਚ ਕੀ, ਸਾਨੂੰ ਤਾਂ ਖੁਦ ਨਹੀਂ ਪਤਾ।
ਮੈਨੂੰ ਪਰਿਵਾਰ ਦੀ ਮੰਗ ਹੈ ਕਿ ਜਿੰਨਾ ਚਿਰ ਦੋਸ਼ੀ ਫੜੇ ਨਹੀਂ ਜਾਂਦੇ, ਉਨਾ ਚਿਰ ਤੁਸੀਂ ਸੰਸਕਾਰ ਨਹੀਂ ਕਰੋਗੇ।
ਸੰਸਕਾਰ ਨਹੀਂ ਕਰਨਾ।
ਮਾਮਲੇ ਦੀ ਜਾਂਚ ਕਰ ਰਹੇ ਥਾਣਾ ਮੁਖੀ ਢਿਲਵਾਂ ਬਲਵੀਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਧਾਰਾ 302, 148, 149 IPC ਤਹਿਤ ਮੁੱਖ ਦੋਸ਼ੀ ਅਤੇ 6 ਹੋਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਪਰਿਵਾਰ ਇਸ ਮੰਗ ਨੂੰ ਲੈ ਕੇ ਅੜਿਆ ਹੋਇਆ ਹੈ ਕਿ ਜਿੰਨੀ ਦੇਰ ਤੱਕ ਮੁੱਖ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਨੀ ਦੇਰ ਤੱਕ ਮ੍ਰਿਤਕ ਦੀਪਾ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਹੁਣ ਦੇਖਣ ਵਾਲੀ ਗੱਲ ਹੈ ਕਿ ਆਖਿਰਕਾਰ ਕਦੋਂ ਪੁਲਿਸ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਕਦੋਂ ਤੱਕ ਦੀਪਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਜਿਹੜਾ ਮਰਨ ਵਾਲਾ ਜੀ, ਉਹਦਾ ਨਾਂ ਹਰਦੀਪ ਸਿੰਘ ਦੀਪਾ, ਪੁੱਤਰ ਗੁਰਨਾਮ ਸਿੰਘ ਤੇ ਵਾਸੀ Dhilvan.
ਉਹਦਾ ਕਤਲ ਹੋਇਆ। ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਦੋਨਾਂ ਤੇ ਮੁਕੱਦਮੇ ਦਰਜ ਆ ਤੇ ਆਪਸੀ ਦੁਸ਼ਮਣੀ ਕਰਕੇ ਇਹਨਾਂ ਦਾ ਕਤਲ ਹੋਇਆ। ਜਿਹੜਾ ਕਤਲ ਕਰਨ ਵਾਲਾ ਦਾ ਨਾਂ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਮੰਗਲਜੀਤ ਸਿੰਘ, ਉਹ ਵੀ Dhilvan ਦਾ ਰਹਿਣ ਵਾਲਾ। ਇਹਨਾਂ ਦੇ ਦੋਵਾਂ ਦੇ ਖਿਲਾਫ ਮੁਕੱਦਮੇ ਦਰਜ ਆ ਲੜਾਈਆਂ ਝਗੜਿਆਂ ਦੇ। ਇਹ ਪਹਿਲਾਂ ਉਹਨੇ ਸੱਟਾਂ ਮਾਰੀਆਂ ਸੀ, ਹੁਣ ਇਹਨੇ ਇਹਦਾ ਕਤਲ ਕਰ ਦਿੱਤਾ। ਆਪਸੀ ਰੰਜਿਸ਼ ਕਰਕੇ ਕਤਲ ਹੋਇਆ।
ਤੇ ਕਿੰਨੇ ਦੋਸ਼ੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਔਰ ਕਿੰਨੇ ਦੇ ਗ੍ਰਿਫਤਾਰ ਕੀਤਾ ਗਈ ਹੈ?
ਅਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਦੋ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਆ। ਜਿਸ ਤਰ੍ਹਾਂ ਇਨਵੈਸਟੀਗੇਸ਼ਨ 'ਚ ਜੋ ਜੋ ਜਿਹਦਾ ਪਾਰਟ ਹੋਏਗਾ, ਅੱਗੇ ਅੱਗੇ ਉਸ ਤਰ੍ਹਾਂ ਮਤਲਬ ਨਾਮਜ਼ਦ ਹੋਈ ਜਾਣਗੇ। ਫਿਲਹਾਲ ਅਜੇ ਸਿਰਫ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ।